ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਣੇ ਵੀਰ ਜੀ ਹੈਗੇ, ਛੋਟਾ ਭਰਾ ਹੀ ਹੈ ਮੇਰਾ, ਬੱਲੂ ਰਾਮਗੜੀਆ। ਵੀਰੇ ਉਦਾਸ ਨਹੀਂ ਹੋਣਾ, ਵੀਰੇ ਦਾ ਅਕਾਊਂਟ ਐਕਚੁਅਲੀ ਕਿਸੇ ਨੇ ਹੈਕ ਕਰ ਲਿਆ ਹੈ।
ਓਹੋ ਹੋ ਹੋ ਹੋ, ਲਾਜਾ ਬੇਟਾ ਦਾ ਅਕਾਊਂਟ ਚੋਰੀ ਹੋ ਗਿਆ, ਹੈਕ ਹੋ ਗਿਆ। ਮੈਨੂੰ ਪਤਾ ਕਿਹਨੇ ਕੀਤਾ ਹੈ, ਰਸ਼ੀਆ ਵਾਲਿਆਂ ਨੇ ਕਰਿਆ ਪੱਕਾ। ਉਹਨਾਂ ਨੇ ਇਹ ਕਰਤੱਵ ਦਿਖਾ ਕੇ ਹੁਣ ਯੂਕਰੇਨ ਦੱਬਣਾ ਮੇਰੇ ਹਿਸਾਬ ਨਾਲ। ਇਹ ਤਾਂ ਹੀ ਚੋਰੀ ਹੋਇਆ, ਬਹੁਤ ਬੜੀ ਸਾਜ਼ਿਸ਼ ਹੈ ਇਹਦੇ ਪਿੱਛੇ। ਇਹ ਛੋਟਾ ਮੋਟਾ ਕੰਮ ਨਹੀਂ, ਇਹ ਵਿਦੇਸ਼ੀ ਤਾਕਤਾਂ ਦਾ ਕੰਮ ਆ ਕੋਈ।
Bro, what are you talking about, man?
ਪਤੰਦਰ ਮੂੰਹੇ ਹੋਰੇ ਲੋਟ ਦਾ ਬਣਾਉਂਦਾ, ਜਿੱਦਾਂ ਜਵਾਕ ਘਰੇ ਕਾਪੀ ਭੁੱਲਿਆ ਹੁੰਦਾ, ਉਰਦੂ ਚ ਚੁਆਕ ਵਰਗਾ ਮੂੰਹ ਬਣਾਇਆ ਹੋਇਆ, ਦੱਸ ਉਹੀ ਡੁਸਕੀ ਜਾਂਦਾ ਓਏ। ਫਿਰ ਕੀ ਹੋ ਗਿਆ, ਅਕਾਊਂਟ ਚੋਰੀ ਹੋਇਆ ਭਰਾਵਾ। ਉਹ ਹਾਸੀ ਮਜ਼ਾਕ ਇੱਕ ਪਾਸੇ ਯਾਰ, ਭਰਜਾਈ ਨੂੰ ਬੇਨਤੀ ਹੈ ਵੀ ਇਹਨੂੰ ਘਰ ਤੱਕ ਛੱਡ ਕੇ ਆਈ, ਇਹੋ ਜਿਹਾ ਦੀ ਮਠਾਰੂ ਵਾਲਾ ਕੰਮ ਕਰ ਜਾਂਦਾ। ਬਹੁਤ ਹੀ ਕੋਮਲ ਜਿਹੇ ਹਿਰਦੇ ਵਾਲਾ ਬੰਦਾ ਹੈ ਯਾਰ, ਤੁਸੀਂ ਏਦਾਂ ਨਾ ਕਰਿਓ ਹਨਾ।
ਮੈਂ ਨਾ ਯਾਰ ਸਲਫਾਸ ਖਾ ਲਈ ਹੈ, ਠੀਕ ਆ।
ਬਾਕੀ ਬਾਈ ਨੂੰ ਜਾ ਕੇ ਫੋਲੋ ਕਰੋ, ਬੱਲੂ ਰਾਮਪੁਰੀਆ, ਸੌਰੀ ਰਾਮਗੜੀਆ ਜੋ ਵੀ ਆ, ਜਾ ਕੇ ਫੋਲੋ ਕਰੋ ਬਾਈ ਨੂੰ ਯਾਰ, ਬਾਈ ਨੂੰ ਸਪੋਰਟ ਕਰੋ, ਠੀਕ ਹੈ, ਧੰਨਵਾਦ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।